ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਪੂਰਨ ਸਿੰਘ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9592382143।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ, ਵਿਕ ਗਿਆ ਮਾਲ ਜੀ?
ਹਾਂ ਬਾਈ, ਨਾਲ ਦੀ ਨਾਲ ਵਿਕੀ ਹੈ।
ਠੀਕ ਆ ਜੀ, ਅੱਜ ਗੱਭਣਾਂ ਹੀ ਆ ਦੋਨੇ?
ਹਾਂ ਬਾਈ, ਦੋਨੇ ਗੱਭਣਾਂ ਹੀ।
ਦੋ ਗੱਭਣਾਂ ਤੇ ਇੱਕ ਮੱਕੀ ਦਾ ਅਚਾਰ ਬਾਈ ਦਾ ਸੇਲ ਆ। ਪ੍ਰੋਪਰ ਜਾਣਕਾਰੀ ਲੈ ਲਾਂਗੇ ਬਾਈ। ਕਾਲੀ ਤੋਂ ਜਰਸੀ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ?
ਪਹਿਲਾ ਸੂਆ ਬਾਈ, ਚਾਰ ਦੰਦ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂ।
ਪੰਜਾਬ ਵਾਲੀ ਬਲੈਕ ਜਰਸੀ ਆ ਜੀ ਇਹ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣੀ ਆ। ਤੇ ਬਾਈ ਦਿਨ ਕਿੰਨੇ ਲੈ ਜਾਊ ਹਜੇ?
ਦਿਨ ਬਾਈ ਇਹ 2 ਤਰੀਕ ਨੂੰ ਸਹੀ ਦਿਨ ਪੂਰੇ ਆ ਜਿਹੜੇ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਅੱਜ ਹੋ ਗਈ 31 ਜਾਣੀ ਡੇਟ ਮੁਤਾਬਕ ਤਾਂ 2 ਦਿਨ ਰਹਿੰਦੇ।
31 ਹੋ ਗਈ। 2 ਦਿਨ ਪਏ, ਹਾਂ।
ਬਾਕੀ ਕਰਮ ਵਾਲੀ ਦਾ ਪਤਾ ਨਹੀਂ, 2 ਦਿਨ ਵੱਧ ਵੀ ਲਿਜਾ ਸਕਦੀ, ਘੱਟ ਵੀ ਲਿਜਾ ਸਕਦੀ ਹੈ।
ਵੱਧ ਵੀ ਲੈ ਸਕਦੀ, ਹਾਂ ਬਾਈ। ਹਾਂ।
ਠੀਕ ਆ ਬਾਈ, ਤੇ ਥਣਾਂ ਦੀ ਓਕੇ ਆ ਜੀ?
ਜਮਾਂ ਬਾਈ, ਆਪਾਂ ਤਸੱਲੀ ਕਰਕੇ ਲਿਆਏ ਆ। ਤੇ ਬਾਕੀ ਗਾਰੰਟੀ ਇਹ ਆ ਵੀ ਤਸੱਲੀ ਕਰਾ ਕੇ ਆਪਾਂ ਬੰਦੇ ਨੂੰ ਦੇਣੀ ਆ।
ਠੀਕ ਆ ਜੀ। ਸਹੀ ਗੱਲ ਆ ਜੀ, ਆਪਣੇ ਘਰੇ ਆਪਦੀ ਟੌਰ ਨਾਲ ਦੋ ਵਾਰੀ ਤਿੰਨ ਵਾਰੀ ਚੈੱਕ ਕਰ ਲਿਆ ਆਪਦੇ।
ਇੱਥੋਂ। ਹਾਂ, ਬਸ ਭਲਾ ਯਾਰ ਅੱਧਾ ਘੰਟਾ ਲਾ ਲਵੇ, ਆਪਾਂ ਨੂੰ ਕੋਈ ਨਹੀਂ।
ਸਹੀ ਗੱਲ ਆ, ਕਿਉਂਕਿ ਬਾਈ ਅਗਲੇ ਨੇ ਪੈਸੇ ਲਾਉਣੇ, ਹੱਕ ਆ ਅਗਲੇ ਦਾ ਤਸੱਲੀ ਕਰਨ ਦਾ।
ਹਾਂ ਬਾਈ, ਹਾਂ ਹਾਂ ਹਾਂ।
ਠੀਕ ਆ ਬਾਈ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਾਈ ਵੱਛੀ ਦੀ ਤਿਆਰੀ ਦੇ ਹਿਸਾਬ ਨਾਲ ਵੇਖ ਲਾ ਵੀ ਮੇਰੇ ਹਿਸਾਬ ਨਾਲ ਤਾਂ 18 20 ਤੋਂ ਬਾਹਰ ਹੀ ਰਹੂਗੀ ਵੱਛੀ, ਹਨਾ।
ਸਹੀ ਗੱਲ, ਤਿਆਰੀ ਬਹੁਤ ਚੰਗੀ ਆ, ਬਾਕੀ ਸੇਵਾ ਦੀ।
ਬਾਕੀ ਤੱਕ ਬਾਈ ਸੇਵਾ ਨਾਲ ਆ। ਬਾਕੀ ਆਪਾਂ ਇਹਦਾ ਪਹਿਲਾਂ ਨਾ ਕਿਹੜਾ ਚੋਈ, ਅਗਲੇ ਨੇ ਆਪਾਂ ਨੂੰ ਦੱਸਿਆ ਵੀ ਕੁਛ ਨਹੀਂ।
ਸਹੀ ਗੱਲ ਆ ਜੀ,
ਇਹਦਾ ਇੱਕ ਮਤਲਬ ਅੰਦਾਜ਼ੇ ਆ।
ਅੰਦਾਜ਼ੇ ਆ। ਤੋਰ ਕੇ ਦਿਖਾ ਦੀ ਵੀਰ, ਵੱਛੀ ਦੀ ਤਿਆਰੀ ਬਹੁਤ ਟੌਪ ਦੀ ਆ, ਚੈੱਕ ਕਰੋ ਜੀ, ਪੂਰਾ ਪੱਟਾਂ 'ਚ ਹਵਾਨਾ ਫਸਿਆ ਪਿਆ, ਦੇਖ ਸਕਦੇ ਹੋ।
ਹਾਂ
ਦਿਨ ਡੇਟ ਮੁਤਾਬਕ ਤਾਂ ਦੋ ਹੀ ਪਏ ਆ, ਤੇ ਬਾਕੀ ਕਰਮ ਵਾਲੀ ਦਾ ਪਸ਼ੂ ਦਾ ਪਤਾ ਨਹੀਂ ਹੁੰਦਾ, 2-4 ਦਿਨ ਉੱਪਰ ਵੀ ਲੈ ਜਾਂਦਾ। ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ, ਧੁੱਪੇ ਲੈ ਚੱਲੀ ਬਈ ਮਾੜਾ ਜਿਹਾ, ਥੋੜਾ ਜਿਹਾ ਛਾਂ 'ਚ ਘੱਟ ਦੀਂਦਾ ਹੋਊਗਾ। ਤੇ ਬਾਕੀ ਹਵਾਨਾ ਹੈ ਵੀ ਟੌਪ ਦਾ, ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਵਜਨ ਵਜੂਦ ਦੀ ਵੀ ਵੱਛੀ ਚੰਗੀ ਆ। ਜੇ ਬਈ ਐਡੇ ਤਿਆਰੀ ਨਾਲ, ਬਸ ਵੀਰੇ ਰੋਕ ਲਾ ਇੱਥੇ, ਚੈੱਕ ਕਰੋ ਹੁਣ ਹਵਾਨਾ ਚੈੱਕ ਕਰੋ ਜੀ ਧੁੱਪੇ। ਜੇ ਐਡੇ ਹਵਾਨੇ ਵਾਲੇ ਪਸ਼ੂ ਨੇ 18 ਕਿਲੋ ਨਾ ਦਿੱਤਾ ਤਾਂ ਦੇਣਾ ਵੀ ਕਿਹਨੇ ਆ। ਥਣਾਂ ਦੇ ਸਾਈਜ਼ ਵੀ ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਬਾਕੀ ਕਰਮ ਵਾਲੀ ਲਓ ਜੀ, ਜਿਵੇਂ ਚਾਹੇ ਜਵਾਕ ਬੈਠੇ ਰਹਿਣ।
ਬਾਕੀ ਬਾਈ ਠੰਡੀ ਸੀਲ ਆ। ਲੈ ਆ ਲੈ, ਲਓ ਜੀ, ਜਮਾ ਹੀ ਨਹੀਂ ਕੋਈ ਦਿੱਕਤ ਹੀ ਨਹੀਂ।
ਲਓ ਜੀ, ਚੈੱਕ ਕਰੋ ਜੀ, ਜਿੱਧਰ ਦੀ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਜਿੱਧਰ ਮਰਜ਼ੀ ਕੁਛ ਕਰੀ ਜਾਓ, ਮਤਲਬ ਹੀ ਨਹੀਂ ਕਰਮ ਵਾਲੀ ਨੂੰ।
ਲੈ ਹਾਂ, ਕੁਛ ਕਰੀ ਜਾਓ ਬਾਈ। ਹਾਂ, ਆ ਰੱਸਾ ਛੱਡਿਆ ਵਿਆ, ਆਪਾਂ ਕਿਹੜਾ ਕੋਈ ਲੈ।
ਲਓ ਜੀ, ਹਾਂ, ਵਿਹੜੇ ਦੇ ਵਿਚਾਲੇ ਬਹਿ ਕੇ ਭਲਾ ਚੋਲੋ ਜੀ।
ਥਣਾਂ ਦੇ ਸਾਈਜ਼ ਵੀ ਜਮਾ ਇੱਕ ਨੰਬਰ ਚਵਾਈ ਵਾਲੇ ਆ, ਸੋਹਣੇ ਆ। ਬਾਕੀ ਤਿਆਰੀ ਚੰਗੀ ਆ, ਕੱਦ ਜਿਹੜੇ ਹਿਸਾਬ ਨਾਲ ਪਹਿਲਣ ਆ ਉਹ ਹਿਸਾਬ ਨਾਲ ਤਾਂ ਬਹੁਤ ਆ, ਲਗਭਗ 5 ਤੋਂ 5 ਪਲੱਸ ਹੋਊਗਾ ਕੱਦ ਜੀ, ਕਿਉਂਕਿ ਕਈਆਂ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਕਿ ਹਾਈਟ ਜ਼ਰੂਰ ਦੱਸ ਦਿਆ ਕਰੋ, ਅੰਦਾਜ਼ਾ ਹੁੰਦਾ ਜੀ, ਬਾਕੀ ਆ ਕੇ ਚੈੱਕ ਕਰ ਲਓ, ਜਾਨੀ ਚੰਗੇ ਕੱਦ ਕਾਠ ਦੀ ਆ। ਬਾਕੀ ਠੋਸ ਹਵਾਨਾ ਤੇ ਵੱਡਾ, 18-19 ਕਿਲੋ ਕੋਈ ਬਾਹਲਾ ਵੀ ਨਹੀਂ। ਜਾਇਜ਼ ਜਿਹਾ ਮੁੱਲ ਬਈ ਇਹਦਾ।
ਮੁੱਲ ਬਾਈ ਜੇ ਇਹਦੇ ਹਿਸਾਬ ਨਾਲ ਵੱਛੀ ਦਾ ਭਲਾ 70 75 ਕਰ ਲਾ ਹਨਾ, ਆਪਾਂ 68,000 ਚੋਂ ਮਾਣ ਤਾਣ ਕਰ ਦਿਆਂਗੇ।
ਸਹੀ ਗੱਲ ਹੈ ਜੀ। ਲਓ ਜੀ, ਜਾਇਜ਼ ਮੁੱਲ ਆ ਜਮਾ ਜੀ 68,000 ਚੋਂ।
ਹਾਂ, ਆਪਾਂ ਵੇਚਣ ਵਾਲਾ ਕੰਮ ਹੀ ਕਰਦੇ ਬਾਈ, ਅੱਗੇ ਵੀ ਆਪਣਾ ਜਾਇਜ਼ ਰੇਟ ਹੁੰਦਾ।
ਸਹੀ ਗੱਲ ਹੈ ਜੀ, 68,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਵੱਛੀ ਕਾਹਦੀ ਆ, ਨਗੀਨਾ ਹੀ ਆ ਜੀ। ਜਿਹਨੂੰ ਜਚੂਗੀ ਤਸੱਲੀ ਆ ਕੇ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ।
ਜੇ ਹੁਣ ਬਾਈ ਆਪਾਂ ਮੁੱਲ ਘੱਟ ਮੰਗਿਆ, ਕੋਈ ਇਹ ਨਾ ਕੋਈ ਵੀ ਜਮਾਂ ਹੀ ਥੱਲੇ ਸਿੱਟ ਕੇ ਲਾ ਲੂ ਰੇਟ ਹਨਾ, ਹਾਂ ਉਸ ਹਿਸਾਬ ਨਾਲ ਲਾਵੇ ਬਾਈ।
ਸਹੀ ਗੱਲ ਹੈ ਜੀ, ਫਿਕਸ ਜਾਈਏ ਜਾਨੀ।
ਹਾਂ, ਜਾਨੀ ਥੋੜਾ ਬਹੁਤਾ ਕਰ ਦਿਆਂਗੇ, ਚਲੋ ਐਡੀ ਨਹੀਂ ਗੱਲ ਵੀ ਕਈ ਬਾਈ ਹੁੰਦੇ ਯਾਰ ਜਮਾਂ ਹੀ ਥੱਲਿਓਂ ਤੁਰਦੇ, ਫਿਰ ਉਹਦਾ ਔਖਾ ਹੋ ਜਾਂਦਾ।
ਠੀਕ ਹੈ ਜੀ, ਉਹਦਾ ਔਖਾ ਹੋ ਜਾਂਦਾ ਕਿਉਂਕਿ ਬਈ ਚਲੋ ਕਮਾਈ ਹਰੇਕ ਨੇ ਕਰਨੀ ਹੁੰਦੀ ਆ, ਬਾਹਲੇ ਓਹਲੇ ਵਾਲੀਆਂ ਗੱਲਾਂ ਹੈ ਨਹੀਂ ਗੀਆਂ।
ਹਾਂ ਹਾਂ ਹਾਂ,
ਤੇ ਮਾਨ ਤਾਨ ਜ਼ਰੂਰ ਬਾਈ ਕਹਿੰਦਾ ਆਏ ਗਏ ਦਾ ਕਰਾਂਗੇ, ਕੋਈ ਵੀਰ ਕੋਈ ਚੱਲ ਕੇ ਆਊਗਾ। ਤੇ ਬਾਕੀ ਵੱਛੀ ਚੰਗੀ ਆ, ਜਦੋਂ ਤੁਸੀਂ ਆ ਕੇ ਵੇਖੋਗੇ ਤੁਹਾਡੇ ਵੀ ਦਿਲ ਲੱਗੂਗੀ ਜੀ। 2 ਨੰਬਰ HF, ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਦੂਜਾ ਸੂਆ ਦੱਸਿਆ ਮਾਲਕਾਂ ਨੇ।
ਠੀਕ ਆ ਜੀ, ਦਿਨ ਕਿੰਨੇ ਲੈ ਜੂ ਬਾਈ?
ਹਾਂ, ਇਹਦੇ ਹਜੇ ਬਾਈ 7-8 ਤਰੀਕ ਤੱਕ ਦਿਨ ਸਹੀ ਪੂਰੇ ਆ।
ਜਾਣੀ 8-9 ਦਿਨ ਪਏ ਆ ਜੀ।
ਹਾਂ, 8 ਤਰੀਕ ਨੂੰ ਉਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ ਬਈ 8 ਤਰੀਕ ਤੱਕ ਇਹਦੇ ਦਿਨ ਸਹੀ ਜਿਹੜੇ ਹੈਗੇ ਆ।
ਠੀਕ ਆ ਬਾਈ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਬਾਈ ਉਹਨਾਂ ਨੇ ਆਪਾਂ ਨੂੰ ਪਿਛਲੇ ਸੂਏ ਦਾ ਦੱਸਿਆ ਵੀ 19 ਕਿਲੋ ਚੋਇਆ ਸੀ।
ਠੀਕ ਆ, ਇੱਕ ਤੀਰ ਸੇਵਾ ਦਾ।
ਹਾਂ, ਬਾਕੀ ਬਾਈ ਆਪਾਂ ਕਿਹੜਾ ਗਏ ਆ ਕੋਲੇ ਹਨਾ, ਅਗਲੇ ਨੇ ਦੱਸਤਾ 19 ਤੇ ਆਪਾਂ ਦੱਸਤਾ।
ਸਹੀ ਗੱਲ ਹੈ, ਆਪਾਂ ਦੱਸਤਾ। ਬਾਕੀ ਬਈ ਜਿਹੜਾ
ਤੇ ਜਿਹਨੇ ਲੈਣੀ ਆ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲਵੇ ਤੇ ਸੇਵਾ ਨੇ ਦੁੱਧ ਦੇਣਾ।
ਸਹੀ ਗੱਲ, ਆਪਾਂ ਬਾਈ ਪੈਸੇ ਲਾਏ ਆ, ਆਪਾਂ ਆਪਦੀ ਜੱਜਮੈਂਟ ਨਾਲ ਲਈ ਆ, ਅਗਲੇ ਨੇ ਪੈਸੇ ਲਾਉਣੇ, ਅਗਲੇ ਨੇ ਆਪਦੀ ਜੱਜਮੈਂਟ ਨਾਲ।
ਹਾਂ, ਬਾਕੀ ਜਿਹੜੇ ਹਿਸਾਬ ਨਾਲ ਸੋਹਣਾ ਥਣ ਥੋਣਾ ਤਾਂ ਦੁੱਧ ਦਿੱਤਾ ਵੀ ਹੋਊਗਾ।
ਸੁਣ, ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਵੀ, ਇੱਧਰ ਨੂੰ ਤੋਰੀ ਬਾਈ ਗੇਟ ਵੱਲ ਨੂੰ।
ਠੀਕ ਹੈ ਜੀ।
ਦੂਜਾ ਸੂਆ, ਦਿਨ ਲੈ ਜੂ ਹਜੇ ਖੁੱਲੇ ਹੀ 8-10 ਦਿਨ। ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲੇ ਚੈੱਕ ਕਰ ਸਕਦੇ ਹੋ। ਤਿਆਰੀ ਵੀ ਕਰਮ ਵਾਲੀ ਦੀ ਚੰਗੀ ਆ, ਪੂਰਾ ਠੋਸ ਹਵਾਨਾ, ਚਾਰੇ ਥਣ ਗੈਪ ਤੇ ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਮੇਨ ਗੱਲ ਲੈ ਲਓ ਜੀ, ਦੋਨੇ ਬਰਫ ਵਰਗੀਆਂ ਹੀ ਆ, ਚਾਹੇ ਰੱਸਾ ਬੰਨਣਾ ਬੰਨ ਲਿਓ ਤੇ ਨਹੀਂ ਜਿੱਥੇ ਜੀ ਕਰਦਾ ਉੱਥੇ ਚੋਣ ਬਹਿ ਜਿਓ, ਭੋਰਾ ਨੀ ਪਰਵਾਹ ਜੀ ਕਰਮ ਵਾਲੀ ਨੂੰ।
ਠੰਡੀ ਸੀਲ ਇਹ ਵੀ ਬਹੁਤ ਆ ਬਾਈ। ਲੈ ਲਓ ਲਓ,
ਨਿਆਣਾ ਦੀ ਲੋੜ ਤਾਂ ਹੈ ਨਹੀਂ, ਜੇ ਕਿਸੇ ਵੀਰ ਨੂੰ ਪਾਉਣਾ ਹੋਵੇ ਤਾਂ ਪਾ ਵੀ ਸਕਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ। 19 ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਗਿਆ, ਪਹਿਲੇ ਸੂਏ ਚੋਇਆ ਵਾ, ਐਤੀਆਰ ਪਲੱਸ ਦੀ ਉਮੀਦ ਆ। ਦੁੱਧ ਮੇਨ ਸੇਵਾ ਦਾ ਹੀ ਹੁੰਦਾ, ਜੇ ਕਿਸੇ ਵੀਰ ਦੀ ਸੇਵਾ ਜ਼ਿਆਦੇ ਹੋਏ ਤਾਂ HF ਤੋਂ ਤਾਂ ਜਿੰਨਾ ਦੁੱਧ ਮਰਜ਼ੀ ਲੈ ਲਓ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਲਓ। ਇਹਦਾ ਮੁੱਲ ਬਾਈ?
ਇਹਦਾ ਬਾਈ ਆਪਾਂ 60 ਚੋਂ ਮਾਣ ਤਾਣ ਇਹਦਾ ਕਰ ਦਿਆਂਗੇ।
ਠੀਕ ਆ ਜੀ, ਇਹਦਾ 60,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂ।
ਧੰਨਵਾਦ।